ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਉਣ ਲੱਗੇ ਹਾਂ ਬੇਸਨ ਦੇ ਦਾਣੇਦਾਰ ਲੱਡੂ, ਜਿਹੜੇ ਹਲਵਾਈਆਂ ਦੀ ਦੁਕਾਨ ਤੋਂ ਮਿਲਦੇ ਨੇ ਤੇ ਇਹ ਬਣਾਉਣੇ ਬਹੁਤ ਹੀ ਆਸਾਨ ਹੈ। ਇਸ ਤੋਂ ਪਹਿਲੇ ਮੇਰੀ ਇੱਕ ਛੋਟੀ ਜਿਹੀ ਰਿਕਵੈਸਟ ਹੈਗੀ ਤੁਹਾਡੇ ਸਾਰਿਆਂ ਅੱਗੇ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਜੋ ਮੇਰੀ ਵੀਡੀਓ ਨਾਲ ਬਣੇ ਰਹੋ ਤੇ ਬਣਾਉਂਦੇ ਹਾਂ ਅਸੀਂ ਬੇਸਨ ਦੇ ਦਾਣੇ ਲੱਡੂ। ਸਾਡੇ ਬਹੁਤ ਹੀ ਸੌਫਟ ਬਣੇ ਨੇ, ਦੇਖੋ ਇੱਕਦਮ ਹੀ ਟੁੱਟ ਜਾਂਦੇ ਨੇ ਤੇ ਬਹੁਤ ਹੀ ਦਾਣੇਦਾਰ ਬਣੇ, ਬਿਲਕੁਲ ਬਾਜ਼ਾਰ ਵਰਗੇ ਬਣੇ ਨੇ। ਦੋ ਕੌਲੀਆਂ ਤੋਂ ਅੱਧਾ ਕਿਲੋ ਨਾਲੋਂ ਜ਼ਿਆਦਾ ਲੱਡੂ ਬਣ ਗਏ। ਤੇ ਇਹ ਲੱਡੂ ਬਣਾਉਣ ਲਈ ਅਸੀਂ ਦੋ ਕੌਲੀਆਂ ਬੇਸਨ ਲਿਆ ਤੇ ਨਾਪ ਕੇ ਇੱਕ ਕੌਲੀ ਅਸੀਂ ਦੇਸੀ ਘਿਓ ਲੈ ਲਿਆ ਤੇ ਕੜਾਹੀ ਵਿੱਚ ਘਿਓ ਗਰਮ ਕਰਨ ਲਈ ਰੱਖ ਦਿੱਤਾ। ਜਦੋਂ ਘਿਓ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਵਿੱਚ ਮੈਂ 2 ਚਮਚ ਸੂਜੀ ਦੇ ਪਾ ਕੇ ਉਹਨੂੰ ਭੁੰਨ ਲਿਆ, ਕਿਉਂਕਿ ਸੂਜੀ ਪਾਉਣ ਕਰਕੇ ਹੀ ਲੱਡੂ ਬਹੁਤ ਹੀ ਦਾਣੇਦਾਰ ਬਣਦੇ ਹਨ ਤੇ ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਜਦ ਸੂਜੀ ਸਾਡੀ ਭੁੱਜ ਗਈ ਤੇ ਫਿਰ ਵਿੱਚ ਇੱਕ ਕੌਲੀ ਮੈਂ ਬੇਸਨ ਦੇ ਵੀ ਪਾਤੀ। ਅਸੀਂ ਇਹ ਥੋੜ੍ਹਾ ਮੀਡੀਅਮ ਗੈਸ 'ਤੇ ਹੀ ਕਰਨਾ ਹੈ, ਗੈਸ ਨੂੰ ਤੇਜ਼ ਨਹੀਂ ਕਰਨਾ, ਕਿਉਂਕਿ ਇਹਨੂੰ ਬੜੇ ਹੀ ਆਰਾਮ ਨਾਲ, ਬੜੇ ਹੀ ਘੱਟ ਸੇਕ 'ਤੇ ਬੇਸਨ ਨੂੰ ਭੁੰਨਣਾ ਪੈਂਦਾ ਹੈ। ਜਦ ਇੱਕ ਕਟੋਰੀ ਬੇਸਨ ਰਲ ਗਿਆ, ਫਿਰ ਮੈਂ ਦੂਜੀ ਕਟੋਰੀ ਵੀ ਬੇਸਨ ਦੀ ਪਾ ਦਿੱਤੀ। ਦੋ ਕੌਲੀਆਂ ਬੇਸਨ ਵਿੱਚ ਇੱਕ ਕੌਲੀ ਘਿਓ ਦੀ ਨਾਪ ਕੇ ਬਹੁਤ ਵਧੀਆ ਨਾਪ ਰਹਿੰਦਾ ਹੈ, ਨਾ ਘਿਓ ਜ਼ਿਆਦਾ ਹੁੰਦਾ ਅਤੇ ਨਾ ਹੀ ਘਿਓ ਘੱਟ ਹੁੰਦਾ ਹੈ। ਪਰ ਅਸੀਂ ਬੇਸਨ ਨੂੰ ਬਿਲਕੁਲ ਹੌਲੀ ਹੌਲੀ ਹੀ ਭੁੰਨਣਾ ਹੈ, ਇਹਦੇ ਵਿੱਚ ਕਾਹਲੀ ਨਹੀਂ ਕਰਨੀ ਭੁੰਨਣ 'ਚ। ਜਿੰਨਾ ਹੌਲੀ ਹੌਲੀ ਭੁੱਜੇਗਾ ਉਨਾ ਹੀ ਸੋਹਣਾ ਸਵਾਦ ਆਏਗਾ, ਵਧੀਆ ਸਵਾਦ ਆਏਗਾ। ਹੁਣ ਬੇਸਨ ਸਾਡਾ ਭੁੱਜਣਾ ਸ਼ੁਰੂ ਹੋ ਗਿਆ ਥੋੜ੍ਹਾ, ਪਹਿਲੇ ਥੋੜ੍ਹਾ ਸਖਤ ਸੀ, ਹੁਣ ਥੋੜ੍ਹਾ ਪੋਲਾ ਪੋਲਾ ਪੈਣਾ ਸ਼ੁਰੂ ਹੋ ਗਿਆ ਅਤੇ ਇਹਦੀ ਰੰਗਤ ਵੀ ਬਦਲਣੀ ਸ਼ੁਰੂ ਹੋ ਗਈ ਹੈ ਅਤੇ ਭੁੱਜਣ ਦੀ ਸਮੈਲ ਵੀ ਆਉਣੀ ਸ਼ੁਰੂ ਹੋ ਗਈ ਹੈ। ਬਸ 2 ਕੁ ਮਿੰਟ ਹੋਰ ਭੁੰਨਾਂਗੇ।
ਬੇਸਨ ਸਾਡਾ ਬਹੁਤ ਸੋਹਣਾ ਭੁੱਜ ਗਿਆ ਹੈ। ਇਹਦੇ ਥੋੜ੍ਹੀ ਜਿਹੀ ਲਾਲਗੀ ਵਾਲੀ ਰੰਗਤ ਆ ਗਈ ਤੇ ਇਹ 'ਚ 2-3 ਚਮਚ ਅਸੀਂ ਦੁੱਧ ਦੇ ਪਾ ਦੇਣੇ ਹਨ। ਅਸੀਂ ਇਹਦੇ 'ਚ ਮਿਲਕ ਪਾਊਡਰ ਵੀ ਪਾ ਸਕਦੇ ਹਾਂ, ਪਰ ਅਸੀਂ 2-3 ਚਮਚ ਦੁੱਧ ਪਾਇਆ ਹੈ। ਤੇ ਨਾਲ ਹੀ ਇਹਦੇ ਵਿੱਚ ਇੱਕ ਕਟੋਰੀ ਗ੍ਰੇਟ ਕੀਤਾ ਹੋਇਆ ਨਾਰੀਅਲ ਪਾ ਦੇਣਾ ਹੈ। ਇਹ 'ਚ ਤੁਸੀਂ ਡੈਸੀਨੇਟਿਡ ਕੋਕੋਨਟ ਵੀ ਪਾ ਸਕਦੇ ਹੋ, ਪਰ ਮੈਂ ਘਰ ਦਾ ਹੀ ਖੋਪਾ ਕੱਦੂਕਸ਼ ਕਰਕੇ ਪਾਤਾ। ਤੇ ਇੱਕ ਕੌਲੀ ਹੀ ਆਪਾਂ ਚੀਨੀ ਦੀ ਪਾ ਕੇ ਮਿਲਾ ਦੇਣਾ ਹੈ ਤੇ ਥੋੜ੍ਹੀ ਜਿਹੀ ਦੋ ਤਿੰਨ ਇਲਾਚੀਆਂ ਦੇ ਦਾਣੇ ਪਾ ਦੇਣੇ ਆ ਬਰੀਕ ਕਰਕੇ ਕੁੱਟ ਕੇ, ਤੇ ਇਹਨਾਂ ਨੂੰ ਮਿਲਾਉਣਾ ਸ਼ੁਰੂ ਕਰ ਦੇਣਾ ਹੈ। ਤੇ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦੇਣਾ ਤਾਂ ਕਿ ਬੇਸਨ ਥੱਲੇ ਨਾ ਲੱਗੇ। ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਕਿ ਚੀਨੀ ਤੇ ਨਾਰੀਅਲ ਆਪਸ ਵਿੱਚ ਚੰਗੀ ਤਰ੍ਹਾਂ ਮਿਲ ਜਾਣ। ਇਹ ਸਾਰਾ ਗੈਸ ਬੰਦ ਕਰਕੇ ਹੀ ਕਰਨਾ ਹੈ। ਤੇ ਆਪਾਂ ਇਹ ਬਿਨਾਂ ਚਾਸ਼ਨੀ ਤੋਂ ਲੱਡੂ ਤਿਆਰ ਕੀਤੇ ਨੇ, ਇਹਦੇ 'ਚ ਕੋਈ ਚਾਸ਼ਨੀ ਨਹੀਂ ਪਾਈ, ਇਹ ਬਿਲਕੁਲ ਹਲਵਾਈਆਂ ਵਾਂਗ ਹੀ ਬਣੇ ਨੇ। ਤੇ ਜਦ ਵੇਸਣ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਨਾ, ਤੇ ਅਸੀਂ ਇਹਦੇ ਲੱਡੂ ਬਣਾ ਲੈਣੇ ਆ, ਜਿੱਦਾਂ ਦੇ ਛੋਟੇ ਜਾਂ ਵੱਡੇ ਆਪਣੀ ਮਨਪਸੰਦ ਦੇ। ਵੇਸਣ ਸਾਡਾ ਠੰਡਾ ਹੋ ਗਿਆ ਤੇ ਮੈਂ ਲੱਡੂ ਬਣਾ ਲਏ। ਲੱਡੂ ਬਹੁਤ ਸੋਹਣੇ ਬਣੇ। ਇਹ ਦੋ ਕੌਲੀਆਂ ਤੋਂ ਅੱਧਾ ਕਿਲੋ ਨਾਲੋਂ ਜ਼ਿਆਦਾ ਲੱਡੂ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਇਹ ਲੱਡੂ ਸਾਰਿਆਂ ਨੂੰ ਹੀ ਬੜੇ ਪਸੰਦ ਆਏ। ਇਹ ਲੱਗਦਾ ਹੀ ਨਹੀਂ ਅਸੀਂ ਘਰ ਬਣਾਏ, ਇੱਦਾਂ ਲੱਗਦਾ ਜਿਵੇਂ ਅਸੀਂ ਬਾਜ਼ਾਰ ਤੋਂ ਲਿਆ ਕੇ ਖਾ ਰਹੇ ਹਾਂ ਲੱਡੂ। ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ? ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਦੇਖੋ ਸਾਡੇ ਲੱਡੂ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ, ਬਿਲਕੁਲ ਬੜੇ ਆਸਾਨੀ ਨਾਲ ਟੁੱਟ ਜਾਂਦੇ ਨੇ। ਦੇਖੋ ਜੀ, ਅਸੀਂ ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ। ਮੇਰੀ ਵੀਡੀਓ ਦੇਖਣ ਦਾ।